ਆਪੇ ਉਹਨੇ ਚਾਵਾ ਨਾ ਭੇਜਿਆ ਸੀ ਕੈਨੇਡਾ ਪੁੱਤ ਸਟੱਡੀ ਵਿਜੇ ਤੇ ਲੇਕਿਨ ਵਰਤ ਗਿਆ ਬਾਣਾ ਇੱਕ ਗੱਡੀ ਵਾਲਾ ਰੋਂਗ ਸਾਈਡ ਤੇ ਆ ਕੇ ਇਹਨਾਂ ਦੀ ਗੱਡੀ ਦੇ ਵਿੱਚ ਇਸ ਤਰ੍ਹਾਂ ਗੱਡੀ ਠੋਕੀ ਤੇ ਮੌਕੇ ਦੇ ਉੱਤੇ ਹੀ ਦੋ ਨੌਜਵਾਨ ਮੁੰਡੇ ਜਿਹੜੇ ਕਿ ਪੰਜਾਬ ਦੇ ਨਾਲ ਸੰਬੰਧਿਤ ਏਗੇ ਸੀ ਉਹਨਾਂ ਦੀ ਮੌਤ ਹੋ ਗਈ ਜਿਸ ਤੋਂ ਬਾਅਦ ਪਰਿਵਾਰਿਕ ਮੈਂਬਰਾਂ ਉੱਤੇ ਦੁੱਖਾਂ ਦਾ ਪਹਾੜ ਡਿੱਗਿਆ ਰੋ ਰੋ ਕੇ ਬੁਰਾ ਹਾਲ ਲਗਾਏ ਪਿੰਡ ਦੇ ਵਿੱਚ ਸ਼ੋਕ ਦੀ ਲਹਿਰ ਜੜੀ ਗਈ ਛਾ ਚੁੱਕੀ ਹੈ ਕਿ ਨਾਲ ਦੇ ਨਾਲ ਪਰਿਵਾਰਿਕ ਮੈਂਬਰ ਹੋਣਾ ਆਪਣੇ ਪੁੱਤ ਦੀ Laash ਨੂੰ ਠੀਕ ਦੇ ਪਏ ਨੇ ਸਰਕਾਰਾਂ ਅੱਗੇ ਦੁਹਾਈ ਦਿੰਦੇ ਪਏ ਨੇ ਕਿ ਜਲਦ ਹੀ ਉਹਨਾਂ ਦੇ ਪੁੱਤਾਂ ਦੀ Laash ਜਿਹੜੀ ਕੀ ਉਹ ਪੰਜਾਬ ਦੇ ਵਿੱਚ ਸਾਡੇ ਪਿੰਡ ਵਿੱਚ ਪਹੁੰਚਾਈ ਜਾਵੇ ਤਾਂ ਕਿ ਅਸੀਂ ਉਹਦਾ ਅੰਤਿਮ ਸੰਸਕਾਰ ਰਸਮਾਂ ਦੇ ਨਾਲ ਕਰ ਸਕੀਏ ਲੇਕਿਨ ਕਿਤਨਾ ਕਿਤੇ ਗੱਲ ਬਹੁਤ ਵੱਡੀ ਹੈਗੀ ਆ ਤੇ ਪੰਜਾਬ ਦੀ ਨੌਜਵਾਨ ਪੀੜ੍ਹੀ ਨੂੰ ਪਰਿਵਾਰਕ ਮੈਂਬਰਾਂ ਵੱਲੋਂ ਕਰਜ਼ੇ ਚੁੱਕ ਕੇ ਸਟੱਡੀ ਵਿਜੀ ਉੱਤੇ ਬਾਹਰ ਪੜ੍ਹਾਈ ਕਰਨ ਵਾਸਤੇ ਸੋਹਣੇ ਭਵਿੱਖ ਵਾਸਤੇ ਭੇਜਿਆ ਜਾਂਦਾ ਲੇਕਿਨ ਉੱਥੇ ਜਾ ਕੇ ਜਦੋਂ ਇਹੋ ਜਿਹੇ ਨ ਦਰਦਨਾਕ ਹਾਦਸੇ ਹੋ ਜਾਂਦੇ ਆ ਤੇ ਫਿਰ ਬੰਦਾ ਇਹੋ ਸੋਚਦਾ ਆ ਕਿ ਹੋਣੀ ਹੀ ਲੈ ਗਈ ਕੈਨੇਡਾ ਦੀ ਧਰਤੀ ਤੇ ਅਸੀਂ ਤੇ ਭੇਜਿਆ ਸੀ ਪੁੱਤ ਨੂੰ ਕਮਾਈ ਕਰਨ ਨੂੰ ਲੇਕਿਨ ਰਸਤੇ ਦੇ ਵਿੱਚ ਉਡੀਗ ਰਿਆ ਸੀ ਜਮਰਾਜ ਜੋ ਕਿ ਸਾਡੇ ਪੁੱਤ ਨੂੰ ਸਾਡੇ ਤੋਂ ਲੈ ਗਿਆ ਖੋਕੇ ਜੀ ਹਾਂ ਕਿਵੇਂ ਦੀ ਲੱਗੀ ਵੀਡੀਓ ਕਮੈਂਟ ਜ਼ਰੂਰ ਕਰਿਓ ਤਾਂ ਸ਼ੇਅਰ ਤਾਂ ਘੱਟੋ-ਘੱਟ ਕਰੋ ਕਾਰਨ ਉਹਦਾ ਕੀ ਹੈ ਕਾਰਨ ਵਿਦੇਸ਼ਾਂ ਨੂੰ ਜਾਣ ਦਾ ਜਿਹੜੀਆਂ ਸਰਕਾਰਾਂ ਦੀਆਂ ਗੰਦੀਆਂ ਨੀਤੀਆਂ ਜਿਹੜੀਆਂ ਸਰਕਾਰਾਂ ਇੱਥੇ ਸਾਡੇ ਨੌਜਵਾਨਾਂ ਤੇ ਬਿਨਾ ਗੱਲ ਤੋਂ ਪਰਚੇ ਪਾਉਂਦੀਆਂ ਸਾਡੇ ਨੌਜਵਾਨਾਂ ਨੂੰ ਨਸ਼ੇ ਹਲਤ ਘੇਰ ਰਹੀਆਂ ਸਾਡੇ ਨੌਜਵਾਨਾਂ ਨੂੰ ਨਾ ਰਜਗਾਰ ਮਿਹਨਤ ਦੇ ਕਾਰਨ ਸਾਡੀ ਨੌਜਵਾਨੀ ਹੈ ਜਿਹੜੀ ਵਿਦੇਸ਼ਾਂ ਨੂੰ ਕੂਚ ਕਰਦੀ ਆ ਫਿਰ ਉੱਥੇ ਜਾ ਕੇ ਪਤਾ ਨਹੀਂ ਸਾਡੇ ਬੱਚੇ ਕਿਹੜੇ ਹਾਲਾਤਾਂ ਦੇ ਵਿੱਚ ਰਹਿ ਰਹੇ ਆ ਕੀ ਉਹਨਾਂ ਦੇ ਨਾਲ ਉੱਥੇ ਹੋ ਰਿਹਾ ਇੱਥੇ ਪਿੱਛੇ ਮਾਂ ਪਿਓ ਨੂੰ ਕੋਈ ਪਤਾ ਨਹੀਂ ਕਿ ਜਿਹੜੀ ਇਹ ਘਟਨਾ ਹੋਈ ਹੈ ਖਲੋਤਾ ਮਾਪਿਆਂ ਦਾ ਪੁੱਤ ਨਾ ਕੋਈ ਭੈਣ ਨਾ ਕੋਈ ਭਰਾ ਇਹ ਸਾਰੀ ਜ਼ਿੰਦਗੀ ਲਈ ਮਾਂ ਪਿਓ ਨੂੰ ਆ ਜਿਹੜਾ ਦਾਦੇ ਦਾਦੀ ਨੂੰ ਝੋੜ ਕੇ ਰੱਖ ਗਈ ਹੈ ਤਾਂ ਸੰਗ ਵਾਲਾ ਪਿੰਡ ਦੇ ਵਿੱਚ ਨਹੀਂ ਪੂਰੇ ਸਾਡਾ ਬਲਾਕ ਮੋਗਾ ਤੂ ਦੇ ਵਿੱਚ ਅੱਜ ਸੋਗ ਦੀ ਲਹਿਰ ਚੱਲੀ ਜਾਂਦੀ ਹੈ ਇਹੋ ਜਿਹਾ ਨੱਗਾ ਪਰਿਵਾਰ ਕਿ ਅੱਜ ਤੱਕ ਕਿਸੇ ਦੇ ਉਹ ਇਹ ਕਹਿ ਕੇ ਗੱਲ ਕਰਨ ਵਾਲੇ ਨਹੀਂ ਇੰਨਾ ਸਾਰੇ ਇਹ ਸਾਡੇ ਜਵਾਈ ਆ ਸਾਡਾ ਪ੍ਰੋਣਾ ਤੇ ਸਾਡੇ ਭਾਂਜੇ ਦਾ ਜਿਹੜਾ ਬੇਟਾ ਸੀ ਜਿਹਦੀ ਅੱਜ ਡੈਥ ਹੋਈ ਆ ਤੋਂ ਸਾਡੇ ਲਈ ਤਾਂ ਭਰਾਵਾ ਅੱਜ ਸਾਡਾ ਦਾ ਦੇਸ਼ ਆ ਜਿਹੜਾ ਸੁਨਣਾ ਹੋ ਗਿਆ ਤੇ ਅਸੀਂ ਤਾਂ ਸਰਕਾਰ ਨੂੰ ਪੂਰੀ ਜ਼ੋਰ ਮੰਗ ਕਰਦੇ ਅਸੀਂ ਕਿਰਤੀ ਕਿਸਾਨ ਜੁਗੀਆਂ ਨਾਲੋਂ ਮੰਗ ਕਰਦੇ ਕਿ ਜਲਦ ਤੋਂ ਜਲਦ ਸਾਡੇ ਪੁੱਤ ਦੀ ਇਹ ਡੈੱਡ ਬੋਡੀ ਆ ਜਿਹੜੀ ਪੰਡਕਾਂ ਸਿੰਘ ਵਾਲਾ ਦੇ ਵਿੱਚ ਪਹੁੰਚਾਈ ਜਾਵੇ ਤਾਂ ਕਿ ਅਸੀਂ ਉਹਨੂੰ ਵੇਖ ਕੇ ਆਪਣੀਆਂ ਅੱਖਾਂ ਠੰਡੀਆਂ ਕਰ ਲਈਏ ਔਰ ਆਪਣੇ ਦਿੱਲੀ ਦੀ ਸੈਂਟਰ ਸਰਕਾਰ ਤੋਂ ਵਿਦੇਸ਼ ਮੰਤਰੀ ਤੋਂ ਕੈਨੇਡਾ ਦੇ ਵਿਦੇਸ਼ ਮੰਤਰੀ ਤੋਂ ਮੰਗ ਕਰਦੇ ਆਂ ਔਰ ਪੰਜਾਬ ਸਟੇਟ ਗਵਰਨਮੈਂਟ ਤੋਂ ਵੀ ਅਸੀਂ ਮੰਗ ਕਰਦੇ ਆਂ ਤੇ ਸਾਡੇ ਉਸ ਹੁਣ ਹਰ ਬੇਟੀ ਦੀ ਜਿਹੜੀ ਹੈਗੀ ਹੈ ਡੈੱਡ ਬੋਡੀ ਉਹ ਸਾਡੇ ਪੰਜਾਬ ਦੇ ਵਿੱਚ ਔਰ ਡਿਸਟ੍ਰਿਕਟ ਮੋਗਾ ਦੇ ਪਿੰਡ ਕਾਨ ਸਿੰਘ ਵਾਲਾ ਵਿਖੇ ਅਸੀਂ ਮੰਗ ਕਰਦੇ ਆਂ ਔਰ ਜ਼ੋਰ ਮੰਗ ਕਰਦੇ ਆਂ ਕਿ ਡੈੱਡ ਬੋਡੀ ਜਿਹੜੀ ਹੈਗੀ ਉਹ ਉਹ ਜੇਤੀ ਤੇ ਜੇਤੀ ਅਪਰਾਲਾ ਕਰਕੇ that they can't symbolically identify.